ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਫੇਰੋਕੇ, ਇਹ ਪਿੰਡ ਜੀਰਾ ਤਹਿਸੀਲ ਤੇ ਫਿਰੋਜ਼ਪੁਰ ਜ਼ਿਲ੍ਹੇ ਦਾ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਦੋਸਤੋ, ਬਾਈ ਹੋਰੀ ਕਿੱਤਾ ਮੇਨ ਕਾਰੋਬਾਰ ਇਹਨਾਂ ਦਾ ਹੋਰ ਹੈ, ਪਰ ਨਾਲ ਪਸ਼ੂ ਵੀ ਘਰ 'ਚ ਰੱਖੇ ਹੋਏ ਆ। ਅੱਜ ਦੀ ਜਿਹੜੀ ਵੀਡੀਓ ਬਣ ਰਹੀ ਹੈ, ਇਹਦੇ 'ਚ ਇੱਕ ਇਹਨਾਂ ਨੇ ਮੱਝ ਵਿਕਾਊ ਕੀਤੀ ਹੈ, ਸੂਣ ਦੇ ਨੇੜ ਹੈ ਪਰ ਹਜੇ ਦਿਨ ਲੈਂਦੀ ਹੈ। ਇਹਦੀ ਵੀਡੀਓ ਕੱਚੀ ਦੀ ਬਣਾਉਣ ਲੱਗਿਆ ਕਿਉਂਕਿ ਇਹਨਾਂ ਦਾ ਆਪਦਾ ਇੱਕ ਸਾਈਲੇਜ ਪਲਾਂਟ ਵੀ ਹੈ, ਉਹਦੀ ਵੀਡੀਓ ਕਰਨੀ ਸੀ ਤੇ ਬਾਈ ਕਹਿੰਦਾ ਵੀ ਨਾਲ ਆਪਾਂ ਇਹ ਝੋਟੀ ਵੀ ਦਿਖਾ ਦਈਏ ਕਿਉਂਕਿ ਗੱਭਣ ਹੈ। ਆਪਾਂ ਡਿਟੇਲ ਪੁੱਛਦੇ ਹਾਂ, ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਇੱਕ ਬੇਨਤੀ ਹੈ ਵੀ ਜਿਹਨੇ ਵੀ ਕੋਈ ਪਸ਼ੂ ਖਰੀਦਣਾ ਹੁੰਦਾ ਵੀਡੀਓ ਦੇ ਮਾਧਿਅਮ ਨਾਲ ਤਸੱਲੀ ਤੁਸੀਂ ਕਰਿਆ ਕਰੋ, ਤੁਸੀਂ ਸਮਝਿਆ ਕਰੋ ਵੀ ਪਸ਼ੂ ਤੋਂ ਲਾਹਾ ਤੁਸੀਂ ਕਿੰਨਾ ਕੁ ਲੈ ਸਕਦੇ ਹੋ। ਆਓ ਬਾਈ ਨਾਲ ਗੱਲਬਾਤ ਕਰਦੇ ਹਾਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸ ਦੀ ਬਾਈ ਆਪਣਾ।
ਬੋਹੜ ਸਿੰਘ ਜੀ।
ਬੋਹੜ ਬਾਈ, ਅੱਜ ਆਪਾਂ ਇੱਕ ਮੱਝ ਵੇਚਣ ਲੱਗੇ ਆ, ਪਸ਼ੂ ਘਟਾਉਣੇ ਆ ਫਿਰ ਇਹ?
ਹਾਂਜੀ ਹਾਂਜੀ, ਪਸ਼ੂ ਸਾਂਭਣ ਦੁੱਖੋਂ ਘਟਾਉਣੇ ਆ ਜੀ।
ਕਾਰੋਬਾਰ ਕੀ ਕਰ ਰਹੇ ਹੋ ਇਸ ਟਾਈਮ?
ਨਾਲ ਸਾਈਲੇਜ ਦਾ ਤੇ ਨਾਲ ਮੋਟਰ ਸਮਰਸੀਬਲ ਰਿਪੇਅਰ ਵਰਕਸ ਦਾ, ਨਾਲ ਖੇਤੀ ਹੈ ਜੀ।
ਅੱਛਾ, ਕੰਮ ਜ਼ਿਆਦੇ ਹੋ ਗਏ ਫਿਰ ਪਸ਼ੂਆਂ ਵਾਲੇ ਪਾਸੇ ਲੋਟ ਨਹੀਂ ਆਉਂਦਾ ਹੁਣ।
ਹਾਂਜੀ ਹਾਂਜੀ।
ਅੱਛਾ, ਅੱਜ ਫਿਰ ਇੱਕ ਹੀ ਵੇਚਾਂਗੇ ਜਾਂ ਹੋਰ ਵੀ ਨਾ ਕੋਈ ਹੈ?
ਨਹੀਂ, ਤਿਆਰ ਝੋਟੀ ਇਹ ਇਕੱਲੀ ਵੇਚਾਂਗੇ ਅੱਜ।
ਠੀਕ ਹੈ। ਅੱਛਾ ਬਾਈ, ਕਿੰਨੇ ਦਿਨ ਲਊਗੀ ਸੂਣ ਚ ਤੇ ਕਿੰਨਵਾਂ ਸੂਆ?
ਇਹ ਦੂਜਾ ਸੂਆ ਸੂਣੀ ਹੈ ਜੀ, M416 ਦੀ ਧੀ ਆ ਤੇ ਨਵਾਬ ਬੁੱਲ ਤੋਂ ਗੱਭਣ ਆ। ਇਹ 10 ਤੋਂ 15 ਦਿਨ ਲੈ ਜੂਗੀ ਜੀ।
10 ਤੋਂ 15 ਦਿਨ ਹਜੇ ਲੈ ਜੂਗੀ।
ਹਾਂਜੀ।
ਰੇਟ ਕੀ ਰੱਖਦੇ ਹੋ ਇਹਦਾ ਬਾਈ?
ਰੇਟ ਇਹਦਾ 1.30।
1,30,000।
ਹਾਂਜੀ।
ਦੁੱਧ ਪਹਿਲਾਂ ਨੇ ਕਿੰਨਾ ਦਿੱਤਾ?
ਪਹਿਲੇ ਨੇ 11 ਲੀਟਰ ਦੁੱਧ ਦਿੱਤਾ ਜੀ।
ਠੀਕ ਹੈ, ਤੋਰ ਗਏ ਇਹਨੂੰ ਆਪਾਂ।
ਤੋਰ ਦੇ।
ਸੋ ਦੋਸਤੋ, M416 ਦੀ ਹੈ ਬਾਈ ਕਹਿੰਦਾ ਤੇ ਗੱਭਣ ਹੈ ਨਵਾਬ ਤੋਂ, 10 ਤੋਂ 15 ਦਿਨ ਲੈਂਦੀ ਹੈ, 1,30,000 ਰੇਟ ਹੈ। ਰੇਟ ਹਮੇਸ਼ਾ ਮਾਲਕ ਆਪਦੀ ਮਰਜ਼ੀ ਨਾਲ ਕਰਦਾ ਹੈ। ਝੋਟੀ ਸਿੰਗਾਂ ਦੀ ਸੋਹਣੀ ਹੈ, ਢਾਂਚੇ ਦੀ ਸੋਹਣੀ ਹੈ। ਆਸ ਹੈ ਵੀ 10 ਤੋਂ 15 ਦਿਨ ਹਜੇ ਲਊਗੀ ਸੂਣ ਚ, ਕਿਉਂਕਿ ਹਜੇ ਬਹੁਤੀ ਥੱਲੋਂ ਤਿਆਰ ਨਹੀਂ, ਹਵਾਨਾ ਬਣਾਉਣਾ ਹੀ ਸ਼ੁਰੂ ਕੀਤਾ। ਵੈਸੇ ਕੱਚੇ ਪਸ਼ੂਆਂ ਦੀ ਵੀਡੀਓ ਬਣਾਉਣ ਤੋਂ ਥੋੜਾ ਜਿਹਾ ਕੋਸ਼ਿਸ਼ ਹੁੰਦੀ ਹੈ ਵੀ ਪਰਹੇਜ਼ ਕਰੀਏ, ਪਰ ਕਿਉਂਕਿ ਸਾਈਲੇਜ ਦਾ ਕੰਮ ਹੈ ਇਹਨਾਂ ਦਾ ਤੇ ਉਹ ਵੀਡੀਓ ਕਰਨੀ ਸੀ ਤੇ ਨਾਲ ਹੁਣ ਇਹ ਤੁਹਾਨੂੰ ਦਿਖਾ ਰਹੇ ਹਾਂ। ਸੋ ਜਿਹੜਾ ਵੀਰ ਪਸੰਦ ਕਰੇ ਦੋਸਤੋ, ਢਾਂਚਾ ਇਹਦਾ ਤੁਸੀਂ ਵੀਡੀਓ 'ਚੋਂ ਦੇਖ ਲਿਆ, ਥਣ ਇਹਦੇ ਸੋਹਣੇ ਹੈ। ਹਵਾਨਾ ਤੁਹਾਨੂੰ ਨੇੜੇ ਤੋਂ ਦਿਖਾ ਦੂੰਗਾ, ਹਜੇ ਬਹੁਤਾ ਤਿਆਰ ਨਹੀਂ ਕੀਤਾ, ਟਾਈਮ ਹਜੇ ਲੈਂਦੀ ਹੈ। ਸਿੰਗਾਂ ਦੀ ਬਿਲਕੁਲ ਕੁੰਡੀ ਹੈ, ਤੁਹਾਨੂੰ ਨੇੜੇ ਤੋਂ ਦਿਖਾਊਂਗਾ ਜ਼ਰੂਰ ਮੈਂ। ਵੈਸੇ ਤੁਸੀਂ ਇਹਦਾ ਹਵਾਨਾ ਵੀ ਹੁਣ ਦੇਖ ਲਓ, ਸੁਭਾਅ ਦੀ ਵੀ ਸੀਲ ਸ਼ਰੀਫ ਜੀ ਲੱਗਦੀ ਹੈ। ਇਦਾਂ ਦਾ ਰੁੱਖ ਇਹਦੇ ਹਵਾਨੇ ਦਾ ਇਸ ਟਾਈਮ। ਹੱਥੀਂ ਚਵਾਈ ਵਾਲਾ ਥਣ ਬਹੁਤ ਸੋਹਣਾ। ਸੋ ਇਹ ਦੂਜਾ ਸੂਆ ਸੂੰਦੀ ਝੋਟੀ, ਇਹ ਮੱਝ ਵਿਕਾਊ ਬਾਈ ਨੇ ਕੀਤੀ ਹੈ। ਬਾਈ ਅੱਗੋਂ ਕਰਕੇ ਇਧਰ ਨੂੰ ਫੇਰ ਘੁਮਾ ਲਈ। ਸੋ ਦੋਸਤੋ, ਸਿੰਗ ਹੁਣ ਫੇਰ ਇਹਦੇ ਤੁਸੀਂ ਦੇਖ ਲਓ, ਮਤਲਬ ਚਿਹਰੇ ਦੀ ਬਣਾਵਟ ਇਹਦੀ ਸੋਹਣੀ ਹੈ। ਕਰ ਲੈਂਦੇ ਗੋਹਾ ਬਾਈ। ਸੋ ਹਵਾਨਾ ਤੁਹਾਨੂੰ ਇਹਦਾ ਮੈਂ ਫੇਰ ਦਿਖਾ ਦਿਆਂ ਇੱਕ ਵਾਰ। ਬਸ ਠੀਕ ਹੈ, ਲੈ ਆਓ ਬਾਈ ਵਾਪਸ। ਸੋ ਦੋਸਤੋ, ਇਹ ਅੱਜ ਦੀ ਵੀਡੀਓ 'ਚ ਵਿਕਰੀ ਵਾਲੀ ਝੋਟੀ ਇਹ ਮੱਝ ਸੀਗੀ।
ਇਦਾਂ ਦੀ ਇਹਦੀ ਫੇਸ ਤੋਂ ਬਣਾਵਟ ਹੈ। ਬਾਕੀ ਰੇਟ ਫਿਕਸ ਨਹੀਂ ਹੁੰਦੇ, ਕਦੇ ਕਦੇ ਹੀ ਪਸ਼ੂ ਵੇਚਣਾ ਹੁੰਦਾ ਤਾਂ ਉਹਦੇ ਕਰਕੇ ਹਰੇਕ ਵੀਰ ਆਪਦੀ ਚੀਜ਼ ਦੀ ਡਿਮਾਂਡ ਰੱਖਦਾ। ਤੁਹਾਨੂੰ ਜਿੰਨਾ ਜੱਚਦਾ ਤੁਸੀਂ ਲਾ ਕੇ ਦੇਖਿਓ, ਤੁਹਾਨੂੰ ਕਿੱਥੋਂ ਤੱਕ ਇਹ ਸਮਝ ਆਉਂਦੀ ਹੈ। ਸੋ ਬਾਕੀ ਪਸੰਦ ਤੁਹਾਨੂੰ ਹੋਣੀ ਚਾਹੀਦੀ ਹੈ ਤੇ ਤੁਸੀਂ ਦੇਖਣਾ ਵੀ ਇਹਦਾ ਦੁੱਧ ਤੁਸੀਂ ਕਿੰਨਾ ਚੋਲੋਗੇ ਜਦੋਂ ਇਹ ਤਿਆਰ ਹੋ ਕੇ ਕਰਮ ਵਾਲੀ ਬੱਚੇ ਨੂੰ ਜਨਮ ਦੇਊਗੀ। ਸੋ ਇਹ ਝੋਟੀ ਅੱਜ ਦੀ ਵੀਡੀਓ 'ਚ ਵਿਕਰੀ ਵਾਲੀ ਸੀ। ਬਾਈ ਪੂਛ ਫੜੀ ਮਾੜੀ ਮੋੜ ਬਾਈ, ਮਾੜਾ ਹਿਲਾ ਦੇ, ਮਾੜਾ ਹਿਲਾ। ਸੋ ਇਹ ਰੋਖਾ ਦੋਸਤੋ, ਇਸ ਟਾਈਮ ਤਾਂ ਪੂਰਾ ਢਿੱਲਾ ਹਵਾਨਾ, ਹਜੇ ਇਹਨੇ ਦੁੱਧ ਲਾਉਣਾ ਹੀ ਸ਼ੁਰੂ ਕੀਤਾ ਹੈ। ਬਾਕੀ ਤਿਆਰ ਕਿੰਨੀ ਕੁ ਹੋ ਜੂਗੀ ਉਹ ਤੁਹਾਡੀ ਸਮਝ ਹੈ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਵਾਸਤੇ।